ਲੈਫਟੀਨੈਂਟ ਹੈਮਿਲਟਨ ਸਨ, ਉਹਨਾਂ ਦੇ ਕੋਲ ਉਹ ਚਿੱਠੀ ਪਹੁੰਚੀ। ਉਹ ਚਿੱਠੀ ਦਾ ਫਿਰ ਉਹਨਾਂ ਨੇ ਸਾਰਾ ਵੇਰਵਾ ਵੇਖ ਵਾਖ ਕੇ, ਤਫਤੀਸ਼ ਕਰਕੇ ਫਿਰ ਵਾਪਸ ਭੇਜ ਦਿੱਤੀ ਤੇ ਇਹ ਲਿਖ ਕੇ ਭੇਜ ਦਿੱਤਾ ਕਿ ਇਹ ਕੂਕੇ ਜਿਹੜੇ ਦਾ ਇਹਨਾਂ ਦਾ ਗੁਰੂ ਹੈ, ਜਿਹਨੂੰ ਇਹ ਗੁਰੂ ਮੰਨਦੇ ਹਨ, ਬਾਬਾ ਰਾਮ ਸਿੰਘ ਕਹਿੰਦੇ ਸਨ, ਇਹਨਾਂ ਨੂੰ 3 ਸਾਲ ਵਾਸਤੇ, 3 ਸਾਲ ਦਾ ਇੱਕ ਜ਼ਿਕਰ ਆਉਂਦਾ ਹੈ ਵੀ 3 ਸਾਲ ਵਾਸਤੇ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਵੇ। ਨਜ਼ਰਬੰਦ ਇਹ ਹੁੰਦਾ ਹੈ ਕਿ ਜਿਸ ਜਗ੍ਹਾ ਤੇ ਉਹਦਾ ਘਰ ਹੁੰਦਾ ਹੈ, ਤਾਂ ਇਹਨਾਂ ਨੂੰ ਸ਼੍ਰੀ ਭੈਣੀ ਸਾਹਿਬ ਵਿੱਚ 3 ਸਾਲ ਵਾਸਤੇ ਨਜ਼ਰਬੰਦ ਕਰ ਦਿੱਤਾ। ਉਸ ਨਜ਼ਰਬੰਦੀ ਦੇ ਵਿੱਚ ਇਹ ਹੁੰਦਾ ਹੈ ਕਿ ਕੋਈ ਵੀ ਕਾਰਜ ਨਹੀਂ ਕਰ ਸਕਦੇ ਤੁਸੀਂ, ਬਾਹਰ ਨਹੀਂ ਜਾ ਸਕਦੇ ਉਸ ਹਦੂਦ ਦੇ ਅੰਦਰੋਂ। ਤੇ ਸੱਚੇ ਪਾਤਸ਼ਾਹ ਜੀ ਨੇ 3 ਸਾਲ ਵਿੱਚ ਉਹ ਉੱਥੇ ਨਜ਼ਰਬੰਦ ਰਹੇ। ਇੰਨਾ ਵੱਡਾ ਜਿਹੜਾ ਸੀਗਾ ਸਮਾਜ ਨੂੰ ਇੱਕ, ਜੋ ਕਾਰਜ 3 ਸਾਲਾਂ 'ਚ ਕਰਨੇ ਸਨ, ਉਹ ਲੇਟ ਹੋਏ, ਭਾਵ ਕਿ ਖਾਮਿਆਜਾ ਭੁਗਤਣਾ ਪਿਆ ਕਿ 3 ਸਾਲ ਦੀ ਨਜ਼ਰਬੰਦੀ ਹੋ ਗਈ ਸੱਚੇ ਪਾਤਸ਼ਾਹ ਜੀ। ਪੰਥ ਦੇ ਕਾਰਜ ਪਰ ਰੁਕੇ ਨਹੀਂ, ਕਿਉਂਕਿ ਲੋਕ ਆਉਂਦੇ ਜਾਂਦੇ ਰਹੇ। ਪਰ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਵਾਂ, ਇਹ ਜੋ ਬਦਲਾਵ ਲਿਆਂਦਾ, ਇਹਦਾ ਬਾਅਦ ਵਿੱਚ ਕੀ ਅਸਰ ਹੋਇਆ। ਇਹ ਸਾਰੇ ਸਿੱਖ ਜਗਤ ਵਾਸਤੇ ਅੱਜ ਦਾ ਜੋ 3 ਜੂਨ ਦਾ ਦਿਨ ਹੈ, ਇਹ ਬੜਾ ਹੀ ਭਾਗਾਂ ਭਰਿਆ ਦਿਨ ਮੈਂ ਆਖਾਂਗਾ। ਉਹ ਤਾਂ ਹੈ ਕਿ ਸਾਧ ਸੰਗਤ ਜੀ, ਉਹ ਪੁਰਾਣੀ ਇੱਕ ਕਹਾਵਤ ਆਉਂਦੀ ਹੈ ਕਿ ਲੱਕੜ 'ਚ ਫਾਨਾ ਤੇ ਇਨਸਾਨ ਨੂੰ ਤਾਨਾ, ਮਤਲਬ ਕਿ ਕਿਸੇ ਨੂੰ ਤਾਨਾ ਮਾਰ ਦਈਏ ਤਾਂ ਉਹ ਬੜਾ ਹੀ ਔਖਾ ਹੁੰਦਾ ਹੈ, ਲੇਕਿਨ ਉਸ ਤਾਨੇ ਦਾ ਜਵਾਬ ਦੇਣਾ ਜਿਹੜਾ ਨਾ, ਉਹ ਫਿਰ ਕੋਈ ਵਿਰਲਾ ਹੀ ਦਿੰਦਾ ਹੈ, ਨਿੱਤਰ ਕੇ ਹੀ ਦਿੰਦਾ ਹੈ। ਤਾਂ ਸਾਧ ਸੰਗਤ ਜੀ, ਮੈਂ ਇਹ ਗੱਲ ਕਹਾਂਗਾ ਕਿ ਮੈਂ ਇੱਕ ਜਗ੍ਹਾ ਪੜ੍ਹਿਆ ਕਿ ਇੱਕ ਦੇਵੀ ਦਿੱਤਾ ਜੀ ਦੀ ਗੱਲ ਆਉਂਦੀ ਹੈ ਸਿੱਖ ਜਗਤ ਦੇ ਵਿੱਚ। ਇੱਕ ਦੇਵੀ ਦਿੱਤਾ ਜੀ ਦੀ ਨਾਂ ਆਇਆ ਕਿ ਸਿੱਖਾਂ ਦੀ ਆਪਸ 'ਚ ਕੋਈ ਗੱਲਬਾਤ ਹੋ ਗਈ, ਵੱਡੇ ਪੱਧਰ ਤੇ ਗੱਲਬਾਤ ਹੋਈ। ਉਹਦੇ ਵਿੱਚ ਇਹ ਕਿਹਾ ਗਿਆ ਵੀ ਸਿੱਖ ਤਾਂ ਹਰਾਮ ਦੀ ਔਲਾਦ ਨੇ, ਇਹਨਾਂ ਦਾ ਤੇ ਆਨੰਦ ਕਾਰਜ ਕਬੂਲ ਹੀ ਨਹੀਂ ਹੈਗਾ, ਇਹ ਜਿਹੜਾ ਵਿਆਹ ਕਰਦੇ ਨੇ ਇਹ ਕਬੂਲ ਨਹੀਂ ਹੈ, ਜਾਂ ਤੇ ਇਹ ਆਪਣਾ ਕੋਈ ਦੇਣ, ਡਿਟੇਲ ਦੇਣ ਵੀ ਤੁਹਾਡਾ ਆਨੰਦ ਕਾਰਜ ਕਦੋਂ ਹੋਇਆ। ਸਾਧ ਸੰਗਤ, ਜਦੋਂ ਸਿੱਖ ਜਗਤ ਦੇ ਉੱਤੇ ਗੱਲ ਆਈ ਨਾ, ਇਹ ਸਾਰੇ ਸਿੱਖਾਂ ਦੇ ਜੋ ਨੁਮਾਇੰਦੇ, ਇਹਨਾਂ ਨੂੰ ਪਤਾ ਤੇ ਸੀਗਾ ਵੀ ਜੋ ਨਾਮਧਾਰੀ ਪੰਥ ਹੈ, ਉਹ ਇਸੇ ਤਰ੍ਹਾਂ ਹੀ ਹਵਨ ਗੱਡ ਕੇ, ਵੇਦੀ ਲਗਾ ਕੇ, ਹਵਨ ਕਰਕੇ ਵੇਦੀ ਗੱਡ ਕੇ ਤੇ ਚਾਰ ਲਾਵਾਂ ਲੈ ਕੇ ਉਹ ਆਨੰਦ ਕਾਰਜ ਕਰਦੇ ਹਨ। ਇਹ ਸਾਰੇ ਇਕੱਠੇ ਹੋ ਕੇ ਸਿੱਖ ਜਗਤ ਦੇ ਚੁਣਿੰਦਾ ਲੋਕ ਉਸੇ ਸਤਿਗੁਰੂ ਪ੍ਰਤਾਪ ਸਿੰਘ ਜੀ ਪਾਸ ਆਏ ਤੇ ਕਹਿਣ ਲੱਗੇ ਵੀ ਆਪ ਜੀ ਇਹ ਆਨੰਦ ਕਾਰਜ ਕਰ ਰਹੇ ਹੋ ਤੇ ਇਹਦਾ ਕੀ ਬੈਕਗਰਾਉਂਡ ਹੈ? ਸਾਨੂੰ ਤਾਂ ਐਵੇਂ ਐਵੇਂ ਆਹ ਗੱਲਾਂ ਕੀਤੀਆਂ ਗਈਆਂ ਨੇ। ਤਾਂ ਸਾਧ ਸੰਗਤ ਜੀ, ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਮੈਂ ਉਹਨੂੰ ਕਹਾਂਗਾ ਸਤਿਗੁਰੂ ਸਭਨਾਂ ਦਾ ਭਲਾ ਮਨਾਏਗਾ। ਸਾਧ ਸੰਗਤ ਜੀ, ਸਤਿਗੁਰੂ ਜੀ ਨੇ, ਸਤਿਗੁਰੂ ਪ੍ਰਤਾਪ ਸਿੰਘ ਜੀ ਨੇ 1909 ਦੇ ਵਿੱਚ ਉਹ ਪੁਰਾਣਾ ਹਵਾਲਾ ਜਿਹੜਾ 1863 3 ਜੂਨ ਨੂੰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਇਹ ਕਾਰਜ ਕੀਤਾ ਸੀ ਦੇਸ਼ ਵਾਸਤੇ, ਉਸ ਨੂੰ ਉਸ ਦੀ ਉਗਾਹੀ ਦਿੱਤੀ। ਉਹ ਲਿਖ ਕੇ ਦਿੱਤਾ ਵੀ ਸਾਡੇ ਸਤਿਗੁਰੂ, ਸਾਡੇ ਪੁਰਖੇ ਸਤਿਗੁਰੂ ਰਾਮ ਸਿੰਘ ਜੀ, ਇਹਨਾਂ ਨੇ 3 ਜੂਨ ਨੂੰ ਜਿਹੜਾ ਪਿੰਡ ਖੋਟੇ ਵਿਖੇ ਆਨੰਦ ਕਾਰਜ ਕੀਤੇ ਸਨ ਤੇ ਇਸ ਦੇ ਆਧਾਰ ਤੇ ਅਸੀਂ ਇਹ ਕਾਰਜ ਕਰ ਰਹੇ ਹਾਂ ਕਿ ਅਸੀਂ ਹਰਾਮ ਦੀ ਨਹੀਂ ਹੈ। ਸਾਡਾ ਅੱਜ ਤੋਂ ਬਾਅਦ ਜਿਹੜਾ ਆਨੰਦ ਕਾਰਜ ਦਾ ਉਹ ਫਿਰ ਜਿਹੜਾ ਇੱਕ ਐਕਟ ਸੀਗਾ ਭਾਰਤ ਸਰਕਾਰ ਦੇ ਵਿੱਚ, ਅਸੈਂਬਲੀ ਦੇ ਵਿੱਚ ਪਾਸ ਕਰਾ ਦਿੱਤਾ ਗਿਆ ਕਿ ਇਹ ਸਿੱਖ ਮੈਰਿਜ ਐਕਟ। ਉਦੋਂ ਤੋਂ ਫਿਰ ਇਹ ਮਤਲਬ ਕਾਨੂੰਨੀ ਤੌਰ ਦੇ ਉੱਤੇ ਅਸੀਂ ਇਸ ਆਨੰਦ ਕਾਰਜ ਦੇ ਹੱਕਦਾਰ ਹੋ ਗਏ। ਸਾਧ ਸੰਗਤ ਜੀ, ਜਦੋਂ ਬਜ਼ੁਰਗਾਂ ਦੇ ਕੀਤੇ ਹੋਏ ਕਾਰਜ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਦੇ ਜਦੋਂ ਇਹ ਘਾਲਣਾ ਘਾਲੀ ਖੰਮ ਗੱਲ ਆਉਂਦੀ ਹੈ ਸਾਹਮਣੇ ਤਾਂ ਰੂਹ ਕੰਬ ਜਾਂਦੀ ਹੈ। ਸਾਧ ਸੰਗਤ ਜੀ, ਮੈਂ ਇਸ ਗੱਲ ਨੂੰ ਹੋਰ ਅੱਗੇ ਵਧਾਉਣਾ ਕਿ ਸਤਿਗੁਰੂ ਜਗਜੀਤ ਸਿੰਘ ਜੀ ਨੇ ਅੱਗੋਂ ਫਿਰ 100 ਸਾਲਾਂ ਬਾਅਦ ਉਸੇ ਹੀ ਖੋਟੇ ਪਿੰਡ ਜੇ 1963 ਨੂੰ ਫੇਰ 150 ਆਨੰਦ ਕਾਰਜ ਕੀਤਾ। 100 ਸਾਲਾਂ ਮਨਾਇਆ ਗਿਆ, 150 ਆਨੰਦ ਕਾਰਜ ਉੱਥੇ ਫਿਰ ਸਮੂਹਿਕ ਦਾਜ ਦਹੇਜ ਤੋਂ ਰਹਿਤ ਇਹ ਕੀਤਾ ਗਿਆ। ਤੇ ਅੱਗੋਂ ਅੱਜ ਵੀ ਮੌਜੂਦਾ ਸ਼੍ਰੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਉਸੇ ਹੀ ਲੀਹ ਨੂੰ ਅਗਾਂਹ ਤੋਰਦੇ ਹੋਏ ਬੜੇ ਪਰਪੱਕਤਾ ਨਾਲ ਇਹ ਫੇਰ ਦੁਹਰਾਉਂਦੇ ਨੇ, ਸਾਨੂੰ ਦੁਹਰਾਉਂਦੇ ਨੇ, ਕਹਿੰਦੇ ਹਨ ਵੀ ਇਹ ਜੋ ਆਨੰਦ ਕਾਰਜ ਦੀ ਰੀਤੀ ਹੈ ਬੜੀ ਮੁਸ਼ਕਲ ਨਾਲ ਮਿਲੀ ਹੈ ਸਾਨੂੰ। ਆਪਾਂ ਇਤਿਹਾਸ ਮੈਂ ਪਿੱਛੇ ਦੱਸ ਦਿੱਤਾ ਹੈ, ਬੜੀ ਮੁਸ਼ਕਲ ਨਾਲ ਦਿੱਤੀ ਹੈ। ਸਤਿਗੁਰੂ ਜੀ ਕਹਿੰਦੇ, ਫਰਮਾਉਂਦੇ ਹਨ ਕਿ ਦੇਖੋ ਕਿੰਨੀ ਘਾਲਣਾ ਘਾਲੀ ਹੈ, ਇਹ ਆਨੰਦ ਕਾਰਜ ਨੂੰ ਆਨੰਦ ਕਾਰਜ ਹੀ ਰਹਿਣ ਦਈਏ, ਕਿਉਂਕਿ 1.25 ਰੁਪਏ 'ਚ ਆਨੰਦ ਕਾਰਜ ਕੀਤਾ ਜਾਂਦਾ ਹੈ।
ਉਸ ਵਕਤ 1.25 ਰੁਪਇਆ ਦਿੱਤਾ ਗਿਆ। ਸਾਧ ਸੰਗਤ ਜੀ, ਅੱਜ ਵੀ 1.25 ਰੁਪਏ ਦੇ ਵਿੱਚ ਬੇਦੀ ਗੱਡ ਕੇ ਤੇ ਹਵਨ ਦੇ ਆਲੇ ਦੁਆਲੇ ਚਾਰ ਲਾਵਾਂ ਲੈ ਕੇ ਆਨੰਦ ਕਾਰਜ ਕੀਤੇ ਜਾਂਦੇ। ਸਤਿਗੁਰੂ ਜੀ ਫਰਮਾਉਂਦੇ ਹਨ, ਕਹਿੰਦੇ ਹਨ, ਇਸ ਰੀਤ ਨੂੰ ਆਪਾਂ ਆਨੰਦ ਕਾਰਜ ਨੂੰ ਗੰਦਲਾ ਨਾ ਕਰੀਏ। ਗੰਦਲੇ ਦਾ ਭਾਵ ਆਪਾਂ ਸਮਾਜ ਦੇ ਫਿਰ ਦੁਬਾਰਾ ਉਸੇ ਹੀ ਰਿਵਾਜਾਂ ਦੇ ਅੰਦਰ ਨਾ ਫਸੀਏ, ਜਿਨ੍ਹਾਂ ਨੂੰ ਅਸੀਂ ਆਨੰਦ ਕਾਰਜ ਤੋਂ ਬਾਅਦ ਅਸੀਂ ਰੀਤੀ ਆਪਣੀ ਹੋਰ ਅਪਣਾ ਲੈਂਦੇ ਹਾਂ। ਉਹਨੂੰ ਭਾਵ ਅੱਜ ਦੇ ਯੁੱਗ ਵਿੱਚ ਆਪਾਂ ਜਿਹੜੇ ਆ ਉਹ ਪਾਰਟੀਆਂ ਵੀ ਕਹਿ ਦਿੰਦੇ ਆ, ਉਹ ਹੋਰ ਕਾਰਜ ਵੀ ਕਹਿ ਦਿੰਦੇ ਆ। ਕਹਿੰਦੇ ਇਹ ਹੋਰ ਕਾਰਜ ਨਾ ਕਰੋ, ਆਨੰਦ ਨੂੰ ਆਨੰਦ ਹੀ ਰਹਿਣ ਦਿਓ, ਕਿਉਂਕਿ ਬੜੀ ਮੁਸ਼ਕਲ ਨਾਲ ਇਹ ਰੀਤੀਆਂ ਟੁੱਟਦੀਆਂ ਹਨ। ਸਾਧ ਸੰਗਤ ਜੀ, ਰੀਤ ਤੋੜਨਾ ਬੜਾ ਔਖਾ ਹੁੰਦਾ ਹੈ।